ਵਿਆਹ ਤੋਂ ਪਹਿਲਾਂ ਕਿ ਵਿਆਹ ਤੋਂ ਬਾਅਦ ਮੇਰੀ ਸੱਸ ਚੰਗੀ ਨਿਕਲੇ, ਠੀਕ ਆ। ਤੇ ਤਾਂ ਕਰਕੇ ਮੈਨੂੰ ਲੱਗਦਾ ਕਿ ਜ਼ਰੂਰ ਵੇਖਣੀ ਚਾਹੀਦੀ ਹੈ, ਕਿਉਂਕਿ ਅਗਲੇ ਬੰਦੇ ਨੇ ਆਪਣੀ ਕੁੜੀ ਤੋਰੀ ਆ ਤੇ ਤੁਸੀਂ ਵੀ ਉਹਨੂੰ ਹਨਾ ਆਪਣੀ ਕੁੜੀ ਬਣਾ ਕੇ ਰੱਖੋ, ਪਰ ਨੂੰਹ ਨੂੰ ਵੀ ਇਹ ਫਰਜ਼ ਜਿਹੜਾ ਨਿਭਾਉਣਾ ਚਾਹੀਦਾ।
ਪਰ ਇਹ ਹੈ ਕਿ ਮੈਂ ਚਾਹੁੰਦਾ ਵਾਂ ਕਿ ਜੇ ਕੁੜੀ ਆਪਣਾ ਘਰ ਛੱਡ ਕੇ ਆਈ ਆ ਤੇ ਉਹਨੂੰ ਐਡਜਸਟ ਹੋਣ ਲਈ ਟਾਈਮ ਦੇਣਾ ਚਾਹੀਦਾ ਵਾ, ਇਹ ਨਹੀਂ ਜ਼ਬਰਦਸਤੀ, ਕਿਉਂਕਿ ਉਹ ਇੱਕ ਸਭ ਕੁਝ ਆਪਣਾ ਪਰਿਵਾਰ ਛੱਡ ਕੇ ਨਵੇਂ ਸਿਰੇ ਦੇ ਉੱਪਰ ਨਵੀਂ ਜ਼ਿੰਦਗੀ ਸ਼ੁਰੂ ਕਰਦੀ ਆ। ਸੋ ਸੱਸਾਂ ਨੂੰ ਵੀ ਇਹ ਚੀਜ਼ ਚਾਹੀਦੀ ਆ ਕਿ ਥੋੜਾ ਉਹਨੂੰ ਇਹੀ ਸਮਝਣ ਕਿ ਮੇਰੀ ਧੀ ਆ।
ਚਲੋ ਹਾਂ, ਸਾਨੂੰ ਲੋਕਾਂ ਨੇ ਬੜਿਆਂ ਨੇ ਕਿਹਾ ਕਿ ਤੁਸੀਂ ਚੰਡੀਗੜ੍ਹ ਸ਼ਿਫਟ ਹੋ ਗਏ ਆਪਣੇ ਮਾਪਿਆਂ ਨੂੰ ਛੱਡ ਕੇ, ਬਟ ਸਾਡਾ ਇਹ ਹੁੰਦਾ ਹੈ ਕਿ ਅਗਰ ਕੰਮ ਕਰਨਾ ਆ ਤੇ ਤੁਹਾਨੂੰ ਥੋੜਾ ਬਾਹਰ ਨਿਕਲਣਾ ਪੈਣਾ। ਅਸੀਂ ਆਪਣੇ ਮਾਪਿਓ ਵਾਸਤੇ ਹੀ ਕਰਦੇ ਹਾਂ। ਅਗਰ ਅਸੀਂ ਉਹਨਾਂ ਲਾਗੇ ਬੈਠੇ ਰਵਾਂਗੇ, ਅਸੀਂ ਉਹਨਾਂ ਤੇ ਬੋਝ ਬਣਾਂਗੇ, ਕੱਲ ਨੂੰ ਅਸੀਂ ਕਵਾਂਗੇ ਇਹ ਤੇ ਸਾਡੇ ਤੇ ਬਣੇ ਆ, ਤੇ ਅਸੀਂ ਦੋਵੇਂ ਨਹੀਂ ਕਮਾਵਾਂਗੇ ਤੇ ਘਰ ਕਿੱਦਾਂ ਚਲਾਵਾਂਗੇ? ਫਿਰ ਤਾਂ ਕਰਕੇ
ਔਰ ਇਹ ਗੱਲ ਹੁੰਦੀ ਹੈ ਕਿ ਰੋਜੀ ਰੋਟੀ ਨੂੰ ਆਪਣੇ ਆਲਣੇ ਛੱਡਣੇ ਪੈਂਦੇ ਆ। ਮੰਮੀ ਸਾਡੇ ਤਾਂ ਕਹਿੰਦੇ ਹੁੰਦੇ, ਕਹਿੰਦੇ ਕਿ ਨਾ ਬਹੁਤਾ ਕੈਮਰੇ ਸਾਹਮਣੇ ਲਿਆ ਕਰੋ, ਲੋਕਾਂ ਨੇ ਨਜ਼ਰ ਲਾਣੀ ਨਾ, ਇਕੱਠੇ ਕਿਉਂ ਰਹਿੰਦੇ? ਅੱਜ ਕੱਲ੍ਹ ਤੇ ਕੋਈ ਵਿਰਲਾ ਆ ਵੀ ਜਿਹੜਾ ਇਕੱਠੇ ਰਹਿੰਦਾ, ਨਹੀਂ ਤੇ ਤਕਰੀਬਨ ਸਾਰੇ ਕਿਤੇ ਨਾ ਕਿਤੇ ਤੜਫੜ ਹੋਈ ਹੁੰਦੀ ਹਰ ਪਰਿਵਾਰ ਦੇ ਵਿੱਚ।
ਨਹੀਂ, ਮੇਰੇ ਡੈਡੀ ਮੈਨੂੰ ਬਹੁਤ ਮਜ਼ਾਕ ਕਰਦੇ ਆ। ਡੈਡੀ ਨੇ ਨਾ ਇਹ ਹੁੰਦਾ ਹੈ ਕਿ ਡੈਡੀ ਕਦੀ ਕਦੀ ਨਾ Prabh ਨੂੰ ਪਤਾ, Prabh ਤੇ ਮੇਰੇ ਨਾਲ ਕਾਲ ਤੇ ਗੱਲ ਕਰਨ ਦੇ ਹੁੰਦੇ, ਡੈਡੀ ਨੂੰ ਪਤਾ ਨਹੀਂ ਹੁੰਦਾ ਕਿ Raman ਲਾਗੇ, ਕਹਿੰਦੇ ਹੁੰਦੇ ਮੱਖੀ ਦਾ ਕੀ ਹਾਲ ਆ? ਫਿਰ ਕਹਿੰਦੇ ਆ ਵੇਖ ਲਾ, ਮਤਲਬ ਡੈਡੀ ਮੱਖੀ ਗਿਆ ਹੀ।
ਸਾਡੇ ਨਾਲ ਕੰਟੈਂਟ ਕ੍ਰੀਏਟਰ Raman ਤੇ Prabh ਮੌਜੂਦ ਨੇ, ਬੁਲਾ ਰਹੇ ਨੇ ਹਜੇ Raman. Raman, ਕੀ ਹਾਲ ਹੈ ਤੁਹਾਡਾ?
ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਬਹੁਤ thank you so much, ਬਹੁਤ ਬਹੁਤ ਧੰਨਵਾਦ ਤੁਹਾਡਾ।
ਕਿਵੇਂ ਦੀ ਲੱਗੀ ਫਿਲਮ ਨੀ ਮੈਂ ਸੱਸ ਕੁੱਟਣੀ 2?
ਮੈਨੂੰ ਤੇ ਬਹੁਤ ਵਧੀਆ ਲੱਗੀ, ਮਤਲਬ ਇੰਨੀ ਕੁ ਜ਼ਿਆਦਾ ਸੀਗੀ, ਮੈਂ ਪਹਿਲਾਂ ਵੀ ਕਿਹਾ ਕਿ ਆਲਰਾਊਂਡਰ ਮੂਵੀ ਆ, ਫੈਮਲੀਜ਼ ਨੂੰ ਜ਼ਰੂਰ ਵੇਖਣੀ ਚਾਹੀਦੀ, ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦਿਖਾਉਣੀ ਚਾਹੀਦੀ ਤੇ ਸਪੈਸ਼ਲੀ ਸੱਸ ਨੂੰਹ ਨੂੰ ਤੇ ਜ਼ਰੂਰ ਵਿਖਾਉਣੀ ਚਾਹੀਦੀ ਆ। ਤੇ ਮੈਂ ਤੇ ਕਹਿੰਦੀ ਨਨਾਣ ਨੂੰ ਵੀ ਨਾਲ ਲੈ ਕੇ ਆਓ।
ਤੁਹਾਡਾ ਕੀ ਪਲਾਨ ਹੈ, ਕਦੋਂ ਫੈਮਿਲੀ ਲੈ ਕੇ ਆਓਗੇ?
ਵੈਲ, ਜਲਦੀ, ਕਿਉਂਕਿ ਹਜੇ ਆਪਾਂ ਇੱਥੇ ਚੰਡੀਗੜ੍ਹ ਆ, ਬਟ ਜਦੋਂ ਘਰ ਜਾਵਾਂਗੇ ਆਪਣੀ ਮੰਮੀ ਨਾਲ ਨੂੰ ਜ਼ਰੂਰ ਮੂਵੀ ਦਿਖਾਵਾਂਗੇ। ਪਰ ਸਾਡਾ ਤੇ ਚਲੋ ਇਹੋ ਜਿਹਾ ਕੋਈ ਸੀਨ ਨਹੀਂ ਹੈਗਾ, ਮੰਮੀ ਮੇਰੇ ਬਹੁਤ ਚੰਗੇ ਆ, ਪਰ ਫਿਰ ਵੀ ਚਲੋ ਇਹੋ ਜਿਹੀਆਂ ਮੂਵੀਆਂ ਘਰਦਿਆਂ ਨੂੰ ਵੀ ਕਦੀ ਕਦੀ ਦਿਖਾਉਣੀਆਂ ਚਾਹੀਦੀਆਂ।
ਮੈਨੂੰ ਲੱਗਦਾ ਪਿੰਡ ਦੇ ਜਿਹੜੇ ਹੋਰ ਔਰਤਾਂ ਹੈਗੀਆਂ, ਉਹਨਾਂ ਨੂੰ ਵਿਖਾਣੀ ਜ਼ਰੂਰੀ ਹੈ।
ਬਹੁਤ ਬਹੁਤ ਜ਼ਿਆਦਾ, ਉਹਨਾਂ ਨੂੰ ਤੇ ਬਹੁਤ ਵਿਖਾਉਣਾ ਜ਼ਰੂਰੀ, ਕਿਉਂਕਿ ਆਪਣਾ ਘਰ ਜੇ ਠੀਕ ਹੁੰਦਾ, ਆਪਾਂ ਲਾਗੇ ਚਾਗੇ ਵੇਖਦੇ ਰਹਿੰਦੇ ਆ ਕਿ ਲੋਕਾਂ ਦੇ ਘਰਾਂ ਵਿੱਚ ਕੀ ਮਸਲੇ ਹੁੰਦੇ ਰਹਿੰਦੇ, ਉਹਨਾਂ ਨੂੰ ਕੀ ਪ੍ਰੋਬਲਮ ਹੁੰਦੀ ਹੈ। ਤੇ ਇਹ ਜਿਹੜੀ ਚੀਜ਼ ਆ ਨਾ, ਇੱਕ ਸੱਸ ਦਾ ਡਰ ਜਿਹੜਾ ਹੈ ਨਾ, ਹਰ ਇੱਕ ਨੂੰਹ ਦੇ ਦਿਲ ਵਿੱਚ ਹੁੰਦਾ ਆ, ਵਿਆਹ ਤੋਂ ਪਹਿਲਾਂ ਕਿ ਵਿਆਹ ਤੋਂ ਬਾਅਦ ਮੇਰੀ ਸੱਸ ਚੰਗੀ ਨਿਕਲੇ, ਠੀਕ ਆ। ਤੇ ਤਾਂ ਕਰਕੇ ਮੈਨੂੰ ਲੱਗਦਾ ਕਿ ਜ਼ਰੂਰ ਵੇਖਣੀ ਚਾਹੀਦੀ ਹੈ, ਕਿਉਂਕਿ ਅਗਲੇ ਬੰਦੇ ਨੇ ਆਪਣੀ ਕੁੜੀ ਤੋਰੀ ਆ ਤੇ ਤੁਸੀਂ ਵੀ ਉਹਨੂੰ ਹਨਾ ਆਪਣੀ ਕੁੜੀ ਬਣਾ ਕੇ ਰੱਖੋ, ਪਰ ਨੂੰਹ ਨੂੰ ਵੀ ਇਹ ਫਰਜ਼ ਜਿਹੜਾ ਨਿਭਾਉਣਾ ਚਾਹੀਦਾ, ਇਹ ਵੀ ਬਹੁਤ ਜ਼ਰੂਰੀ ਆ।
ਮੈਂ ਤੁਹਾਡਾ ਐਕਸਪੀਰੀਅੰਸ ਹੋਰ ਜਾਨਣਾ ਚਾਹੂੰਗੀ, ਪਰ ਮੈਂ ਤੁਹਾਡੇ ਨਾਲ ਪਹਿਲੇ ਗੱਲ ਕਰਨਾ ਚਾਹੂੰਗੀ, ਕਿਉਂਕਿ ਕਹਿੰਦੇ ਕਿ ਜਿੱਦਾਂ ਕੁੜੀ ਨੇ ਸਹੁਰੇ ਘਰ ਆ ਕੇ ਐਡਜਸਟ ਕਰਨਾ ਹੁੰਦਾ ਹੈ ਨਾ, ਉਸ ਤਰੀਕੇ ਨਾਲ ਮੁੰਡੇ ਦੀ ਇੱਕ ਬੜੀ ਰਿਸਪੌਂਸਿਬਿਲਟੀ ਵੱਧ ਜਾਂਦੀ ਹੈ। ਐਂਡ ਮੁੰਡਾ ਨਾ ਇੱਕ ਸੈਂਡਵਿਚ ਦੀ ਤਰ੍ਹਾਂ ਜਿਹੜੀ ਹੁੰਦੀ ਨਾ ਵਿੱਚ ਸਟਫਿੰਗ, ਉੱਦਾਂ ਹੁੰਦਾ ਹੈ, ਇੱਧਰੋਂ ਵੀ ਫਸ ਜਾਂਦਾ, ਉੱਧਰੋਂ ਵੀ। ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ ਹੈ?
ਮੇਰਾ ਐਕਸਪੀਰੀਅੰਸ, ਚਲੋ ਇਦਾਂ ਦੀ ਕੋਈ ਗੱਲ ਹੋਈ ਨਹੀਂ, ਰੱਬ ਨਾ ਕਰੇ ਇਦਾਂ ਦੇ ਕੋਈ ਚੱਕਰ ਪਵੇ ਤੇ, ਪਰ ਇਹ ਹੈ ਕਿ ਮੈਂ ਚਾਹੁੰਦਾ ਵਾਂ ਕਿ ਜੇ ਕੁੜੀ ਆਪਣਾ ਘਰ ਛੱਡ ਕੇ ਆਈ ਆ ਤੇ ਉਹਨੂੰ ਐਡਜਸਟ ਹੋਣ ਲਈ ਟਾਈਮ ਦੇਣਾ ਚਾਹੀਦਾ ਵਾ, ਇਹ ਨਹੀਂ ਜ਼ਬਰਦਸਤੀ, ਕਿਉਂਕਿ ਉਹ ਇੱਕ ਸਭ ਕੁਝ ਆਪਣਾ ਪਰਿਵਾਰ ਛੱਡ ਕੇ ਨਵੇਂ ਸਿਰੇ ਦੇ ਉੱਪਰ ਨਵੀਂ ਜ਼ਿੰਦਗੀ ਸ਼ੁਰੂ ਕਰਦੀ ਆ। ਸੋ ਸੱਸਾਂ ਨੂੰ ਵੀ ਇਹ ਚੀਜ਼ ਚਾਹੀਦੀ ਆ ਕਿ ਥੋੜਾ ਉਹਨੂੰ ਇਹੀ ਸਮਝਣ ਕਿ ਮੇਰੀ ਧੀ ਆ। ਜੇ ਉਹ ਧੀ ਸਮਝ ਲੈਣ ਤੇ ਜੇ ਨੂੰਹ ਆਪਣੀ ਸੱਸ ਨੂੰ ਮਾਂ ਸਮਝ ਲੈਣ, ਤੇ ਮੈਨੂੰ ਲੱਗਦਾ ਕਈ ਘਰ ਟੁੱਟਣ ਤੋਂ ਬਚਣਗੇ, ਕਈ ਘਰ, ਕਿਉਂਕਿ ਜ਼ਿਆਦਾਤਰ ਲੜਾਈ ਅੱਜ ਕੱਲ੍ਹ ਇਹੀ ਹੁੰਦੀ ਆ, ਸੱਸਾਂ ਨੂੰਹਾਂ ਦੀ ਹੀ ਲੜਾਈ ਹੁੰਦੀ ਆ। ਬੰਦਾ ਵਿੱਚ ਵਿਚਾਰਾ ਐਵੇਂ ਰਗੜਿਆ ਜਾਂਦਾ, ਲੜਾਈ ਇਹਨਾਂ ਦੀ ਵਿਚਕਾਰ ਹੁੰਦੀ, ਬੰਦਾ ਵਿਚਾਰਾ ਵਿਚਕਾਰ ਫਸਦਾ, ਨਾ ਮਾਂ ਨਾ ਕਿਉਂਕਿ ਉਹਨੂੰ ਦੋਨੇ ਚਾਹੀਦੇ ਆ, ਉਹਨੂੰ ਉਹ ਦੋਨੋਂ ਚਾਹੀਦੇ ਆ। ਇਸ ਕਰਕੇ ਮੈਂ ਇਹ ਫਿਲਮ ਇਹੀ ਚੀਜ਼ ਮੈਸੇਜ ਦਿੰਦੀ ਆ। ਮੈਂ ਸਾਰਿਆਂ ਨੂੰ ਕਹਿੰਦਾ, ਆਪਣੀ ਨੂੰਹਾਂ ਨਾਲ, ਆਪਣੀ ਧੀਆਂ ਨਾਲ ਜ਼ਰੂਰ ਇਹ ਫਿਲਮ ਦੇਖਣ ਆਇਓ, ਕਿਉਂਕਿ ਇਹ ਬਹੁਤ ਹੀ ਵਧੀਆ ਗੁੱਡ ਮੈਸੇਜ ਆ। ਕਾਮੇਡੀ ਵੀ ਬਹੁਤ ਹੈ, ਪਰ ਕਾਮੇਡੀ ਦੇ ਨਾਲ ਨਾਲ ਤੁਹਾਨੂੰ ਗੁੱਡ ਮੈਸੇਜ ਵੀ ਜ਼ਰੂਰ ਮਿਲੇਗਾ। ਤੇ ਮੈਂ ਕਹਿੰਦਾ ਆ ਕਿ ਬਸ ਆ ਲੜਾਈ ਤੋਂ ਪਰਹੇਜ਼ ਕਰੋ ਥੋੜਾ ਜਿਹਾ, ਜੇ ਹੈਗੀ ਆ ਅੱਵਲ ਤੇ ਚਲੋ ਨਾ ਹੀ ਕਰਿਆ ਕਰੋ, ਬਸ ਧੀਆਂ ਬਣਾ ਕੇ ਰੱਖੋ ਤੇ ਸਾਰਾ ਕੁਝ ਵਧੀਆ ਰਹੂਗਾ।
ਸੈਕਟਰੀ ਵਰਗੇ ਬੰਦਿਆਂ ਤੋਂ ਦੂਰ ਰਿਹਾ ਕਰਨ ਹੈ, ਸਾਰੇ ਪਰਿਵਾਰਾਂ ਨੂੰ ਲੋੜ ਹੈ।
ਸਹੀ ਗੱਲ ਆ, ਸੈਕਟਰੀ ਵਰਗੇ ਬੰਦਿਆਂ ਤੋਂ ਪਤਾ ਕੀ ਆ, ਆਪਣੇ ਸਮਾਜ ਵਿੱਚ ਸੈਕਟਰੀ ਵਰਗੇ ਜ਼ਿਆਦਾ ਆ, ਠੀਕ ਆ।
ਹਾਂਜੀ ਹਾਂਜੀ
ਉਹ ਸੈਕਟਰੀ ਇੱਕ ਅਹੁਦੇ ਤੇ ਹੀ, ਪਰ ਘਰਾਂ ਵਿੱਚ ਵੀ ਬੜੇ ਸੈਕਟਰੀ ਇਹੋ ਜਿਹੇ ਬਣੇ ਆ ਜਿਹੜੇ ਘਰ ਤੋੜਨ ਵਿੱਚ ਬਹੁਤ ਵੱਧ ਤੋਂ ਵੱਧ ਆਪਣਾ ਯੋਗਦਾਨ ਦਿੰਦੇ ਆ। ਬਸ ਗੱਲਾਂ ਦੇ ਪਿੱਛੇ ਨਾ ਲੱਗੋ, ਆਪਣਾ ਘਰ ਬਚਾਓ ਬਸ।
ਪਰ ਜਦੋਂ ਤੁਹਾਡਾ ਨਵਾਂ ਨਵਾਂ ਵਿਆਹ ਹੋਇਆ ਸੀਗਾ, ਇੱਕ ਡਰ ਤਾਂ ਹਰ ਕੁੜੀ ਦੇ ਵਿੱਚ ਹੁੰਦਾ ਹੈ ਨਾ ਕਿ ਪਤਾ ਨਹੀਂ ਕਿੱਦਾਂ ਦੇ ਮਾਹੌਲ ਦੇ ਵਿੱਚ ਅਸੀਂ ਜਾ ਰਹੇ ਹਾਂ, ਹੈ ਨਾ? ਕਿਉਂਕਿ ਜੇ ਅਗਰ ਤੁਸੀਂ ਮੁੰਡੇ ਨੂੰ ਚਾਹੇ ਪਹਿਲੇ ਤੋਂ ਜਾਣਦੇ ਰਹੇ ਹੋ, ਤੁਹਾਨੂੰ ਉਹਦੀ ਨੇਚਰ ਦਾ ਪਤਾ ਹੈ, ਤੁਹਾਨੂੰ ਉਹਦੇ ਘਰ ਦੇ ਨੇਚਰ ਦਾ ਨਹੀਂ ਪਤਾ। ਤੇ ਜਦੋਂ ਤੁਹਾਡਾ ਕੀ ਐਕਸਪੀਰੀਅੰਸ ਰਿਹਾ ਸੀ, ਡਰ ਸੀਗਾ ਤੇ ਉਹ ਡਰ ਕੀ ਵਿਆਹ ਤੋਂ ਪਹਿਲਾਂ ਹੀ ਮਿਟ ਗਿਆ ਸੀ ਜਾਂ ਫਿਰ ਵਿਆਹ ਤੋਂ ਬਾਅਦ ਹੀ ਹੋਇਆ ਸੀ?
ਪਤਾ ਗੱਲ ਕੀ ਹੁੰਦੀ ਆ, ਜਦੋਂ ਪਹਿਲਾਂ ਵਿਆਹ ਤੋਂ ਪਹਿਲਾਂ ਵੀ ਮੈਂ ਮੰਮੀ ਨਾਲ ਦੋ ਤਿੰਨ ਵਾਰੀ ਜਿਸ ਤਰ੍ਹਾਂ ਸ਼ਾਪਿੰਗ ਕਰਨ ਵਾਸਤੇ ਗਈ ਆ, ਤੇ ਜਿੱਦਾਂ ਬਸ ਇਹ ਮਤਲਬ ਪਹਿਲੀ ਮੁਲਾਕਾਤ 'ਚ ਹੀ ਪਤਾ ਲੱਗ ਜਾਂਦਾ ਕਿ ਬੰਦੇ ਦਾ ਸੁਭਾਅ ਕਿੱਦਾਂ ਦਾ। ਉਹ ਮੇਰੇ ਨਾਲ ਉਹਨਾਂ ਨੇ ਬੜੀ ਪੋਲਾਈਟਲੀ ਗੱਲ ਕੀਤੀ ਆ, ਮੇਰੀ ਗੱਲ ਨੂੰ ਚੰਗੀ ਤਰ੍ਹਾਂ ਸੁਣਿਆ। ਜੇ ਕੋਈ ਚੀਜ਼ ਲੈਣੀ, ਉਹਨਾਂ ਨੇ ਕਹਿਣਾ ਕਿ Raman ਆਪਾਂ ਆਹ ਲੈ ਲਈਏ, ਜਾਂ ਮੈਂ ਉਹਨਾਂ ਨੂੰ ਕਿਹਾ ਕਿ ਮੰਮੀ ਆਹ ਆਪਾਂ ਕਰ ਲਈਏ, ਤੇ ਸਾਡੀ ਅੰਡਰਸਟੈਂਡਿੰਗ ਬਹੁਤ ਵਧੀਆ ਹੋਈ। ਤੇ ਵਿਆਹ ਤੋਂ ਬਾਅਦ ਵੀ ਮਹਾਰਾਜ ਸੁੱਖ ਰੱਖੇ, ਅੱਜ ਤੱਕ ਸਾਡੀ ਅੰਡਰਸਟੈਂਡਿੰਗ ਬਹੁਤ ਆ। ਅਗਰ ਮੈਂ ਆਪਣੇ ਲਈ ਕੋਈ ਚੀਜ਼ ਲਈ, ਜ਼ਿਆਦਾਤਰ ਚਲੋ ਮੈਂ ਸੂਟ ਹੀ ਲੈਂਦੀ ਆ, ਪਰ ਮੈਂ ਜੇ ਆਪਣੇ ਲਈ ਲੈਣੇ ਨਾ ਤੇ ਮੈਂ ਆਪਣੀ ਮੰਮੀ ਵਾਸਤੇ ਜ਼ਰੂਰ ਲੈਣੇ ਆ।
ਤੁਹਾਨੂੰ ਲੱਗਦਾ ਬੀਇੰਗ ਅ ਕੰਟੈਂਟ ਕ੍ਰੀਏਟਰ ਤੁਹਾਡੇ ਲਈ ਇੱਕ ਜ਼ਿਆਦਾ ਰਿਸਪੌਂਸਿਬਿਲਟੀ ਬਣ ਜਾਂਦੀ, ਕਿਉਂਕਿ ਤੁਹਾਨੂੰ ਲੋਕੀ ਬਹੁਤ ਫੋਲੋ ਕਰਦੇ ਹੁੰਦੇ?
ਜੀ ਜੀ ਜੀ।
ਹਾਂਜੀ ਬਿਲਕੁਲ, ਇਹ ਤਾਂ ਹੀ ਅਸੀਂ ਕਹਿੰਦੇ ਰਹਿੰਦੇ ਆ ਵੀ ਚਲੋ ਹਾਂ, ਸਾਨੂੰ ਲੋਕਾਂ ਨੇ ਬੜਿਆਂ ਨੇ ਕਿਹਾ ਕਿ ਤੁਸੀਂ ਚੰਡੀਗੜ੍ਹ ਸ਼ਿਫਟ ਹੋ ਗਏ ਆਪਣੇ ਮਾਪਿਆਂ ਨੂੰ ਛੱਡ ਕੇ, ਬਟ ਸਾਡਾ ਇਹ ਹੁੰਦਾ ਹੈ ਕਿ ਅਗਰ ਕੰਮ ਕਰਨਾ ਆ ਤੇ ਤੁਹਾਨੂੰ ਥੋੜਾ ਬਾਹਰ ਨਿਕਲਣਾ ਪੈਣਾ। ਅਸੀਂ ਆਪਣੇ ਮਾਪਿਓ ਵਾਸਤੇ ਹੀ ਕਰਦੇ ਹਾਂ। ਅਗਰ ਅਸੀਂ ਉਹਨਾਂ ਲਾਗੇ ਬੈਠੇ ਰਵਾਂਗੇ, ਅਸੀਂ ਉਹਨਾਂ ਤੇ ਬੋਝ ਬਣਾਂਗੇ, ਕੱਲ ਨੂੰ ਅਸੀਂ ਕਵਾਂਗੇ ਇਹ ਤੇ ਸਾਡੇ ਤੇ ਬਣੇ ਆ, ਤੇ ਅਸੀਂ ਦੋਵੇਂ ਨਹੀਂ ਕਮਾਵਾਂਗੇ ਤੇ ਘਰ ਕਿੱਦਾਂ ਚਲਾਵਾਂਗੇ? ਫਿਰ ਤਾਂ ਕਰਕੇ
ਔਰ ਇਹ ਗੱਲ ਹੁੰਦੀ ਹੈ ਕਿ ਰੋਜੀ ਰੋਟੀ ਨੂੰ ਆਪਣੇ ਆਲਣੇ ਛੱਡਣੇ ਪੈਂਦੇ ਆ। ਅਸੀਂ ਕਿੰਨਾ ਕਰਕੇ ਇੱਥੇ ਆਪਣੇ ਮਾਂ ਪਿਓ ਕਰਕੇ, ਉਹਨਾਂ ਨੂੰ ਸੁੱਖ ਦੇਣ ਵਾਸਤੇ, ਇਸ ਕਰਕੇ ਨਾ ਘਰ ਛੱਡਣੇ ਪੈਂਦੇ ਹੀ ਆ ਜਦੋਂ ਨੇ। ਭਾਵੇਂ ਅਸੀਂ ਚਲੋ ਜੇ ਪਿੰਡ ਤੋਂ ਚੰਡੀਗੜ੍ਹ ਹੀ ਸ਼ਿਫਟ ਹੋਏ ਆ, ਜੇ ਲੋਕੀ ਤਾਂ ਬਾਹਰ ਚੱਲ ਜਾਂਦੇ ਕੈਨੇਡਾ, ਅਮਰੀਕਾ, ਜਿਹੜੇ ਦੋ ਦੋ ਪੰਜ ਪੰਜ ਕਿਸੇ ਦੇ ਸੁੱਖ ਦੇ ਨਹੀਂ, ਕਿਸੇ ਦੇ ਦੁੱਖ ਦੇ ਨਹੀਂ ਪਹੁੰਚ ਪਾਉਂਦੇ। ਆਪਾਂ ਤਾਂ ਲੱਗ ਗਿਆ, ਆਪਾਂ ਤਾਂ ਝੱਟ ਪਹੁੰਚ ਸਕਦੇ ਆ। ਇਸ ਕਰਕੇ ਨਾ ਆਲਣੇ ਆਪਣੇ ਛੱਡਣੇ ਪੈਂਦੇ। ਬੜਿਆਂ ਲੋਕਾਂ ਦੇ ਮਨ 'ਚ ਇਹ ਵਹਿਮ ਸੀ ਕਿ ਵੀ ਇੱਦਾਂ ਆਪਣੇ ਮਾਂ ਪਿਓ ਨੂੰ ਛੱਡ ਕੇ ਆ ਗਏ। ਅਸੀਂ ਆਪਣੇ ਕੰਮ ਨੂੰ ਇਸੇ ਫਿਲਮ ਲਾਈਨ ਦੇ ਵਿੱਚ ਆਉਣ ਨੂੰ ਆਪਾਂ ਆਪਣਾ ਆਲਣਾ ਛੱਡਿਆ। ਦਿਲ ਤਾਂ ਕਿਸੇ ਦਾ ਵੀ ਨਹੀਂ ਕਰਦਾ ਆਪਣਾ ਘਰ-ਬਾਰ ਛੱਡਣ ਨੂੰ, ਪਰ ਫਿਰ ਵੀ ਮਜਬੂਰੀਆਂ ਬੰਦੇ ਨੂੰ ਜਿੱਥੇ ਮਰਜ਼ੀ।
ਸਭ ਤੋਂ ਵੱਡੀ ਗੱਲ ਇਹ ਨਾ ਕਿ ਉਹਨਾਂ ਦੀ ਸਹਿਮਤੀ ਨਾਲ ਆਏ ਆ।
ਹਾਂਜੀ, ਸਹਿਮਤ।
ਹਾਂ, ਸਹਿਮਤ ਹੋਏ ਆ।
ਜੀ ਜੀ, ਜਿੱਦਾਂ ਮਰਜ਼ੀ।
ਹਾਂ।
ਇੱਕ ਇਹ ਵੀ ਗੱਲ ਹੈ ਕਿ ਅੱਜ ਕੱਲ੍ਹ ਚਲੋ ਫੋਨ ਕਰਕੇ ਤੇ ਥੋੜਾ ਸੌਖਾ ਹੋ ਗਿਆ ਹੈ ਕਿ ਘਰ ਦੇ ਜ਼ਿਆਦਾ ਹੈ ਨਾ, ਲੱਗਦਾ ਕਿ ਨੇੜੇ ਹੀ ਹੈਗੇ ਆ, ਵੀਡੀਓ ਕਾਲ।
ਵੇਖਦੇ ਰਹੀਦਾ, ਵੀਡੀਓ ਕਾਲ ਤੇ ਰੋਜ਼ ਜ਼ਰੂਰ ਕਰਨੀ ਹੁੰਦੀ। ਜੇ Prabh ਨੂੰ Prabh ਨਾਲ ਨਾ ਕਰਨ, ਮੈਂ ਕਹਿੰਦੀ ਹੁੰਦੀ ਵੀ ਮੰਮੀ ਨੂੰ ਕਾਲ ਕੀਤੀ ਆ, ਤੁਸੀਂ ਫੋਨ ਕੀਤਾ ਹੈ ਉਹਨਾਂ ਨੂੰ।
ਮੈਨੂੰ ਲੱਗਦਾ ਕੁੜੀਆਂ ਜ਼ਿਆਦਾ
<laughs> ਉਹੀ ਨਾ, ਉਹੀ ਨਾ, ਤੇ ਬੜਾ ਵਧੀਆ ਲੱਗਦਾ ਮੈਨੂੰ ਯਾਰ, ਕਰਨਾ ਚਾਹੀਦਾ।
ਨਹੀਂ, ਆਪਾਂ ਵੀਡੀਓ ਕਾਲ ਸਾਡੀ ਨਾ ਰਾਤ ਨੂੰ ਮੇਰੇ ਬ੍ਰਦਰ ਨੂੰ, ਭਾਬੀ ਨੂੰ, ਫੈਮਿਲੀ ਨਾਲ ਆਪਾਂ ਜੁਆਇੰਟ ਵੀਡੀਓ ਕਾਲ ਕਰਨੀ ਹੀ ਹੁੰਦੀ ਆ ਸਾਰਿਆਂ ਨੇ, ਵੀ ਇਹਨੂੰ ਇਹ ਹੁੰਦਾ ਵਾ ਕਿ ਸਾਰੇ ਮਿਲ ਕੇ ਰਹਿਣ, ਵੀ ਇਹ ਚੀਜ਼ ਜੇ ਚੱਲਦੀ ਰਹੂਗੀ ਤਾਂ ਸ਼ਾਇਦ ਲੌਂਗ ਟਾਈਮ ਲਈ ਚੱਲਦੀ ਰਹੂਗੀ। ਜੇ ਆਪਾਂ ਇੱਕ ਦਿਨ ਨਾ ਫੋਨ ਕਰੀਏ ਤੇ ਉਹ ਇੱਕ ਦੂਜੇ ਤੋਂ ਹੋ ਜਾਂਦਾ ਕਿ ਯਾਰ ਫੋਨ ਨਹੀਂ ਕੀਤਾ, ਕੱਲ੍ਹ ਨਹੀਂ ਕੀਤਾ। ਮੰਮੀ ਵੀ ਕਹਿਣਗੇ, ਹੁਣ ਵੀ ਅੰਦਰ ਥੀਏਟਰ 'ਚ ਬੈਠੇ, ਮੰਮੀ ਦਾ ਦੋ ਵਾਰੀ ਫੋਨ ਆਇਆ, ਮੈਂ ਮੰਮੀ ਅਸੀਂ ਮੂਵੀ ਵੇਖਣ ਦੇ, ਤੁਹਾਡੇ ਰਿਲੇਟਡ ਹੀ ਵੇਖਣ ਦੇ, ਤੁਹਾਨੂੰ ਵੀ ਜ਼ਰੂਰ ਵਿਖਾਵਾਂਗੇ ਜਲਦੀ। ਤੇ ਉਹ ਉਹਨਾਂ ਨੇ ਫੋਨ ਕਰਨਾ ਹੀ ਹੁੰਦਾ ਵਾ ਉਹਨਾਂ ਨੇ। ਇਹ ਹੁੰਦੀ ਪਿਆਰ ਦੀ ਗੱਲ ਹੁੰਦੀ ਕਿ ਜਾਂ ਹੁੰਦੀ ਆ ਟਾਈਮ ਹੁੰਦਾ। ਅਸੀਂ ਇਹ ਚੀਜ਼ਾਂ ਬੜੀਆਂ ਸਾਂਭ ਕੇ ਰੱਖੀਆਂ ਵਾ ਕਿ ਆਪਾਂ ਫੈਮਿਲੀ ਨੂੰ ਟਾਈਮ ਦਈਏ, ਆਪਣੇ ਕੰਮ ਨੂੰ ਤੇ ਚਲੋ ਕੰਮ ਸਮਝ ਕੇ ਆਪਾਂ ਆਪਣੀ ਫੈਮਿਲੀ ਨੂੰ ਜ਼ਰੂਰ ਟਾਈਮ ਦਿੰਦੇ ਆ ਸਮਾਂ ਕੱਢ ਕੇ ਬਹੁਤ।
Prabh, ਇੱਕ ਗੱਲ ਇਹ ਵੀ ਹੈ ਕਿ ਜਿੱਥੇ Raman ਹੈ ਨਾ ਤੁਹਾਡੇ ਘਰ ਦੇ ਵਿੱਚ ਆਏ ਜਾਂ ਆਪਣੇ ਘਰ ਦੇ ਵਿੱਚ ਆ ਗਏ ਹੈ ਨਾ ਹੁਣ, ਤੇ ਆਪਣੇ ਮਦਰ ਇਨ ਲਾਅ ਜਾਂ ਫਾਦਰ ਇਨ ਲਾਅ ਨਾਲ ਇੱਕ ਬਣਾਉਣਾ ਪੈਂਦਾ ਹੈ ਕਿ ਹੈ ਨਾ ਪੂਰਾ ਕਨੈਕਸ਼ਨ ਬਣੇ, ਕਿ ਇੱਕ ਮੁੰਡੇ ਲਈ ਵੀ ਉਨਾ ਜ਼ਰੂਰੀ ਹੈ ਕਿ ਕੁੜੀ ਦੇ ਜਿਹੜੇ ਮਾਪੇ ਹੈ ਉਹਨਾਂ ਨੂੰ ਵੀ ਇਹ ਫੀਲ ਨਾ ਹੋਵੇ ਕਿ ਸਾਡੀ ਧੀ ਚੱਲ ਗਈ, ਨਾ ਲੱਗੇ ਕਿ ਸਾਡਾ ਇੱਕ ਮੁੰਡਾ ਜਿਹੜਾ ਹੈ ਸਾਡੇ ਕੋਲ ਆ ਗਿਆ।
ਜੀ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ ਹੈ। ਇਹ ਹੁੰਦਾ ਹੈ ਕਿ ਹੁਣ ਜਿੱਦਾਂ ਇਹਦੇ ਫਾਦਰ ਸਾਹਿਬ ਦੀ ਡੈਥ ਹੋ ਗਈ 2013 ਦੇ ਵਿੱਚ, ਤੇ ਮੇਰੇ ਡੈਡੀ ਦੇ ਜਿਹੜੇ ਮੇਰੇ ਵੱਡੇ ਬ੍ਰਦਰ ਆ, ਉਹਨਾਂ ਦੇ ਵੀ ਫਾਦਰ ਇਨ ਲਾਅ ਨਹੀਂ ਹੈਗੇ ਤੇ ਇਹਨਾਂ ਦੇ ਵੀ ਨਹੀਂ ਹੈਗੇ। ਤੇ ਡੈਡੀ ਕਈ ਵਾਰੀ ਸੋਚਦੇ ਹੁੰਦੇ, ਕਹਿੰਦੇ ਮੇਰੇ ਨਸੀਬ 'ਚ ਇੱਦਾਂ ਦਾ ਕੋਈ ਕੰਮ ਹੀ ਨਹੀਂ ਲਿਖਿਆ ਵੀ ਸਾਂਢੂ ਉਹ ਦੂਜਾ ਸੌਰੀ ਕੁੜਮਾਂ ਵਾਲਾ। ਤੇ ਮੈਂ ਕਿਹਾ ਡੈਡੀ ਇਹ ਕਿਸਮਤ ਦੀ ਗੱਲ ਹੁੰਦੀ ਆ। ਹੁਣ ਡੈਡੀ ਨੂੰ ਇਹ ਕਿ ਵੀ ਮੈਂ ਇਹਨਾਂ ਨੂੰ ਧੀਆਂ ਬਣਾ ਕੇ ਰੱਖਾਂ, ਮੰਮੀ ਨੂੰ ਵੀ ਇਹੀ ਹੈ ਕਿ ਮੇਰੀਆਂ ਧੀਆਂ ਵਾ, ਇਹਨਾਂ ਨੂੰ ਪਿੱਛੇ ਦੀ ਕਮੀ ਮਹਿਸੂਸ ਨਾ, ਪਿੱਛੇ ਭੁੱਲ ਹੀ ਜਾਣ ਕਿ ਸਾਡਾ ਘਰ ਹੈਗਾ, ਇਹਨੂੰ ਲੱਗੇ ਨਾ। ਤੇ ਇਹ ਚੀਜ਼ ਰਿਸਪੌਂਸਿਬਿਲਟੀ ਤੇ ਚਲੋ ਹੁੰਦੀ ਆ। ਹੁਣ ਇਹ ਛੱਡ ਕੇ ਆਏ, ਇਹਨੂੰ ਥੋੜ੍ਹਾ ਟਾਈਮ ਤੇ ਲੱਗੂਗਾ, ਨਾਲ ਇਹਦਾ ਸਾਥ ਦੇਣਾ ਪੈਣਾ। ਇਹ ਨਹੀਂ ਕਿ ਜੇ ਆਏਗਾ ਤੂੰ ਆਪਣੀ ਮਰਜ਼ੀ ਨਾਲ ਆਏ, ਇਹਨੂੰ ਦੱਸਣਾ ਪੈਣਾ ਕਿੱਥੇ ਕਿਹੜੀ ਚੀਜ਼ ਹੈ, ਕਿੱਥੇ ਨਹੀਂ, ਕਿੱਥੇ। ਇਹ ਮੰਮੀ, ਇਹਦਾ ਮੰਮੀ ਨਾਲ ਜ਼ਿਆਦਾ ਆ, ਇਹਦਾ ਡੈਡੀ ਨਾਲ ਮਾਮਾ, ਇਹਦਾ ਮੰਮੀ ਨਾਲ ਜ਼ਿਆਦਾ। ਇਹ ਜਦੋਂ ਆਪਾਂ ਸੂਟ ਲੈਣ ਜਾਂਦੇ, ਇਹਨੇ ਪਹਿਲਾਂ ਮੰਮੀ ਦੇ ਸੂਟ ਖਰੀਦਣੇ, ਫਿਰ ਇਹਨੇ ਆਪ ਖਰੀਦਣੇ ਆ। ਇਹਦਾ ਮੰਮੀ ਨਾਲ ਜ਼ਿਆਦਾ ਹੈ।
ਤੁਸੀਂ ਇਮੋਸ਼ਨਲ, ਪਰ ਮੈਨੂੰ ਲੱਗਦਾ ਮਾਪੇ ਇਹੋ ਜਿਹੀ ਚੀਜ਼ ਹੈ ਨਾ, ਚਾਹੇ ਚਿਰ ਹੋ ਗਿਆ ਹੋਵੇ ਜਾਂ ਥੋੜਾ ਟਾਈਮ, ਉਹ ਇੱਕ ਕਨੈਕਸ਼ਨ ਜਿਹੜਾ ਹੈ ਨਾ ਉਹ ਸਾਨੂੰ ਇਮੋਸ਼ਨਲ ਕਰ ਹੀ ਦਿੰਦਾ ਹੈ ਨਾ। ਔਰ ਚੇਤਾ ਅੱਜ ਕੱਲ੍ਹ ਤਾਂ ਇੱਦਾਂ ਕਿ ਕਿਸੇ ਦਾ ਦੁੱਖ ਦੇਖੋ ਨਾ ਤੇ ਆਪਣਾ ਚੇਤਾ ਆ ਜਾਂਦਾ ਕਿ ਹਾਂ ਯਾਰ ਮੈਂ ਵੀ ਇਹ ਜਿਹੜੀ ਚੀਜ਼ ਹੰਢਾਈ।
ਇਹ ਵੀ ਚੀਜ਼, ਹਾਂ, ਇਹੀ ਚੇਤਾ ਆਉਂਦਾ ਹੁੰਦਾ ਹੈ। ਮੈਂ ਪਰ ਫਿਰ ਵੀ ਮੈਂ ਆਪਣੇ ਆਪ ਨੂੰ ਕਦੀ ਵੀਕ ਨਹੀਂ ਹੋਣ ਦਿੱਤਾ। ਮੈਂ ਤੇ ਐ ਮਤਲਬ ਕਰਦੀ ਹੁੰਦੀ ਕਿ ਮੈਂ ਕਿਸੇ ਨੂੰ ਇਹ ਨਹੀਂ ਸ਼ੋਅ ਹੋਣ ਦਿੰਦੀ ਕਿ ਮੈਂ ਇੱਦਾਂ ਉੱਦਾਂ, ਮੈਂ ਆਪਣਾ ਹਿਸਾਬ ਨਾਲ ਆਪਣਾ ਹੀ ਚੱਲਦੀ ਹੁੰਦੀ ਆ ਕਿ ਵਧੀਆ ਤਰੀਕੇ ਨਾਲ।
ਇੱਦਾਂ ਹੈ ਕਿ ਡੈਡੀ ਨਾਲ ਵੀ ਇਹਦਾ ਬਹੁਤ ਆ, ਪਰ ਡੈਡੀ ਨਾਲ ਮਤਲਬ ਕਈ ਵਾਰ ਇਹ ਝੱਕ ਜਾਂਦੀ, ਡੈਡੀ ਨਹੀਂ ਝੱਕਦੇ। ਡੈਡੀ ਕਹਿੰਦੇ ਕੋਈ ਗੱਲ ਨਹੀਂ, ਤੂੰ ਮੈਨੂੰ ਆਪਣਾ ਪਿਓ ਹੀ ਸਮਝ, ਵੀ ਕੋਈ ਇੱਦਾਂ ਦੀ ਗੱਲ ਨਹੀਂ ਹੈ ਕਿ ਤੂੰ ਮੇਰੇ ਕੋਲ ਝੱਕੇਂਗੀ। ਸਹੁਰੇ ਕਰਕੇ ਕਈ ਕਰਦੇ ਆ ਵੀ ਨਹੀਂ, ਤੇ ਇਹ ਡੈਡੀ ਵਿਚਾਰੇ ਬਹੁਤ ਕਹਿੰਦੇ ਆ ਕਿ ਤੁਸੀਂ ਮੇਰੇ ਨਾਲ ਡਾਇਰੈਕਟ ਗੱਲ ਕਰਿਆ, ਕੋਈ ਤੁਹਾਨੂੰ ਸੰਗਣ ਦੀ ਲੋੜ ਨਹੀਂ ਹੈਗੀ, ਵੀ ਮੈਂ ਤੁਹਾਡਾ ਪਿਓ ਵਰਗਾ ਹੀ ਆ। ਜੇ ਤੁਹਾਡੇ ਮਤਲਬ ਬੈਕ ਤੁਹਾਨੂੰ ਪਿੱਛੋਂ ਨਹੀਂ ਪਿਆਰ ਮਿਲਿਆ ਪਿਓ ਦਾ, ਤਾਂ ਮੈਂ ਤੁਹਾਨੂੰ ਦੇਵਾਂਗਾ।
ਮੈਂ ਤਾਂ ਇਹ ਕਹਿੰਦੀ ਤੁਹਾਡੇ ਵਰਗੇ ਪਰਿਵਾਰ ਹਰ ਪਰਿਵਾਰ ਦੇ ਵਿੱਚ ਇੱਦਾਂ ਦਾ ਪਿਆਰ ਹੋਵੇ ਨਾ ਤੇ ਸਾਰੇ ਸੁਖੀ ਰਹਿਣ, ਹੈ ਨਾ?
ਮੰਮੀ ਸਾਡੇ ਤਾਂ ਕਹਿੰਦੇ ਹੁੰਦੇ, ਕਹਿੰਦੇ ਕਿ ਨਾ ਬਹੁਤਾ ਕੈਮਰੇ ਸਾਹਮਣੇ ਲਿਆ ਕਰੋ, ਲੋਕਾਂ ਨੇ ਨਜ਼ਰ ਲਾਣੀ ਨਾ, ਇਕੱਠੇ ਕਿਉਂ ਰਹਿੰਦੇ।
ਸਹੀ ਗੱਲ ਆ।
ਅੱਜ ਕੱਲ੍ਹ ਤੇ ਕੋਈ ਵਿਰਲਾ ਆ ਵੀ ਜਿਹੜਾ ਇਕੱਠੇ ਰਹਿੰਦਾ, ਨਹੀਂ ਤੇ ਤਕਰੀਬਨ ਸਾਰੇ ਕਿਤੇ ਨਾ ਕਿਤੇ ਤੜਫੜ ਹੋਈ ਹੁੰਦੀ ਹਰ ਪਰਿਵਾਰ ਦੇ ਵਿੱਚ।
ਨਹੀਂ, ਮੇਰੇ ਡੈਡੀ ਮੈਨੂੰ ਬਹੁਤ ਮਜ਼ਾਕ ਕਰਦੇ ਆ, ਡੈਡੀ ਨੇ ਨਾ ਇਹ ਹੁੰਦਾ ਹੈ ਕਿ ਡੈਡੀ ਕਦੀ ਕਦੀ ਨਾ Prabh ਨੂੰ ਪਤਾ, Prabh ਤੇ ਮੇਰੇ ਨਾਲ ਕਾਲ ਤੇ ਗੱਲ ਕਰਨ ਦੇ ਹੁੰਦੇ, ਡੈਡੀ ਨੂੰ ਪਤਾ ਨਹੀਂ ਹੁੰਦਾ ਕਿ Raman ਲਾਗੇ, ਕਹਿੰਦੇ ਹੁੰਦੇ ਮੱਖੀ ਦਾ ਕੀ ਹਾਲ ਆ? ਫਿਰ ਕਹਿੰਦੇ ਆ ਵੇਖ ਲਾ, ਮਤਲਬ ਡੈਡੀ ਮੱਖੀ ਗਿਆ ਹੀ। ਤੇ ਮੈਨੂੰ ਮੈਂ ਕਹਿੰਦੀ ਨਹੀਂ ਕੋਈ ਗੱਲ ਨਹੀਂ ਡੈਡੀ, ਫਿਰ ਕੀ ਹੈ।
ਨਹੀਂ ਨਹੀਂ, ਬਹੁਤ ਕਰਦੇ ਉਹਨਾਂ ਨੂੰ ਇਹ ਕਈ ਹੁੰਦਾ ਨਾ, ਕਈ ਸਹੁਰੇ ਸਾਹਿਬ ਵੀ ਕਹਿੰਦੇ ਨੂੰਹਾਂ ਤੋਂ ਝੱਕਦੇ ਆ ਵੀ ਇਹਨੂੰ ਗੱਲ ਕਰਾਓ। ਡੈਡੀ ਨੂੰ ਮਜ਼ਾਕ 'ਚ ਕਹਿੰਦੇ, ਉਹਨੂੰ ਮੱਖੀ ਕਹਿਣਾ ਹੁੰਦਾ, ਉਹਨੇ ਮੱਖੀ ਦਾ ਕੀ ਹਾਲ ਹੈ, ਮੱਖੀ ਕਿੱਥੇ ਹੈ? ਮੈਂ ਕਿਹਾ ਲੱਗ ਗਈ ਹੈ ਮੱਖੀ, ਕਿਤੇ ਨਹੀਂ ਹੈ, ਮੱਖੀ ਉੱਡ ਤੇ ਨਹੀਂ ਗਈ? ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ ਮੱਖੀ ਨਾਲ ਹੀ ਆ, ਤੁਸੀਂ ਟੈਨਸ਼ਨ ਨਾ ਲਓ, ਮੱਖੀ ਨਾਲ ਵੀ ਗੱਲ ਕਰ ਲਓ।
ਕਿ ਨਾਲ ਹੀ ਆ।
ਮਤਲਬ ਵੀ ਕਦੇ ਇਹਨੇ ਵੀ ਨਹੀਂ ਗੁੱਸਾ ਕੀਤਾ, ਕਰਨਾ ਵੀ ਨਹੀਂ ਚਾਹੀਦਾ, ਮੈਨੂੰ ਲੱਗਦਾ ਕਰਨਾ ਵੀ ਨਹੀਂ ਚਾਹੀਦਾ। ਤੇ ਇਦਾਂ ਇਹਨਾਂ ਦੀ ਬੌਂਡਿੰਗ ਬਣੀ ਰਹੇ। ਮੈਂ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਇਦਾਂ ਹੀ ਪਰਿਵਾਰ ਸਾਰਾ ਵਧੀਆ ਰਹੇ।
ਟੱਚਵੁੱਡ, ਤੁਹਾਡਾ ਪਿਆਰ ਸਾਰਿਆਂ ਦਾ ਇਦਾਂ ਹੀ ਬਣਿਆ ਰਹੇ। Thank you so much ਸਾਨੂੰ।
Okay.
Thank you so much.
Entertainment ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।